ਚੱਕਰ ਪੈ ਗਿਆ ਜੇ ਅੱਜ, ਚੱਕਰ ਪੈ ਗਿਆ ਜੇ। ਕਹਿੰਦੇ ਮੁੰਡਿਓ ਜਾਣਾ ਪੈਣਾ ਅੱਜ ਸਿਲੰਡਰ ਭਰਾ।
ਕਾਹਲੀ ਲੈਂਦੀ ਆ ਇਹ, ਕਾਹਲੀ ਬੜੀ ਕਰਦਾ।
ਕਾਹਲੀ ਅੱਗੇ ਟੋਏ ਹੁੰਦੇ ਨੇ।
ਹਾਂ।
ਘਰ ਕੋਈ ਨਾ ਹੋਵੇ।
ਓਏ।
ਓਏ, ਓ ਜਾਂਦੇ ਈ, ਓਏ।
ਉਹ ਭਰਾ ਟਮਾਟਰ ਕਿੱਥੇ ਆ? ਸ਼ੈਫ ਸਾਹਿਬ।
ਸ਼ੈਫ। ਓਏ ਪੱਤੇ ਪਈ ਜਾਂਦੇ ਵਿੱਚ ਯਾਰ।
ਪੱਤੇ ਕੱਢੀ ਜਾ ਕੇ ਫਿਰ ਲੋਕਾਂ ਕਹਿਣਾ ਹਾਈਜੀਨ ਵੇਖ ਲਓ ਉਹਨਾਂ ਦੀ।
ਹਾਈਜੀਨਿਕ।
ਹਾਈਜੈਨਿਕ।
ਮਾਲ ਪੂਰਾ ਹਾਈਜੈਨਿਕ ਹੈ, ਪਰ ਨੌਨ ਵੈਜ ਨਹੀਂ ਚੀਜ਼ ਪੈਣੀ ਚਾਹੀਦੀ ਬਸ, ਬਾਕੀ ਕੋਈ ਚੱਕਰ ਨਹੀਂ। ਓਏ ਫਸ ਗਿਆ ਜੇ ਮਿੱਤਰੋ TRACTOR. ਓਏ ਤੈਨੂੰ ਕਿਹਾ ਵੀ ਸੀ ਆਉਂਦੀ ਪਰਲੇ ਪਾਸਿਓਂ ਦੀ ਕੱਢ ਲਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਚਾਹ ਤੋਂ ਸਟਾਰਟਿੰਗ ਕਰਦੀ ਆ ਮਾਰਨਿੰਗ ਦੀ ਜਿਹੜੀ ਚਾਹ ਵਾ, ਜੇ ਬ੍ਰੇਕਫਾਸਟ ਹੀ ਚੱਲਣ ਡਿਆ। ਵੇਲੋ ਬ੍ਰੇਕਫਾਸਟ 'ਚ ਅੱਜ ਆਪਾਂ ਗੁਲਾਬ ਜਾਮਨੂ ਤੋਂ ਕੰਮ ਚਾਲੂ ਕਰਤਾ ਵਾ।
ਦੋ ਗੁਲਾਬ।
ਇਹ ਫੇਵਰੇਟ ਭਲਾ ਕਿਹਦਾ ਵਾ? ਸਵੇਰੇ ਸਿਰ ਮੈਂ ਆਖਿਆ ਵੀ ਗੁਲਾਬ ਜਾਮਨੂ ਮੈਂ ਖਾਣ ਲੱਗਾ ਵਾਂ, ਤੇ ਆਹ ਵੀਰ ਨੂੰ ਆਖਿਆ ਆਕਾਸ਼ ਭਾ ਨੂੰ, ਤੇ ਵੇਖ ਲਓ ਗੁਲਾਬ ਜਾਮਨੂ ਕਰਕੇ ਉੱਡਦਾ ਆਇਆ ਜੇ।
ਨਹੀਂ ਨਹੀਂ, ਮੈਂ ਹੋ ਗਿਆ ਮੇਰੇ ਭਾਵੇਂ ਡੱਬਾ ਡੱਬਾ ਦੋ ਗੁਲਾਬ ਜਾਮੁਨ ਰੱਖੇ ਨੇ ਅੱਗੇ ਮੇਰੇ।
ਇੱਕ ਖਾ ਲਿਆ ਤੂੰ।
ਇੱਕ ਦੋ ਖਾ ਲਈ।
ਆਹ ਪਲੇਟ ਪਈ ਤੇਰੀ। ਆਹੋ।
ਯਾਰ, ਦੋ ਦਾ ਕੀ ਬਣਦਾ ਅੱਜ ਕੱਲ੍ਹ ਆਪਣਾ?
ਤੈਨੂੰ ਡੱਬਾ ਵੰਡ ਲਿਆ ਰਹੀ ਉਸ ਤੋੜਾ।
ਓਏ ਮੈਂ ਆਨਾ ਵੀ ਅੱਜ ਜਾ, ਇਹ ਵੀ ਗੱਲ ਹੀ, ਤੈਨੂੰ ਅੱਧਾ ਕਿਲੋ ਗੁਲਾਬ ਜਾਮੁਨ ਦਾ ਡੱਬਾ ਲੈ ਕੇ ਦਿੰਦੇ ਖਾਣਾ।
ਹੁਣ ਲੈ ਕੇ ਦਵਾਂ।
ਪਰ ਖਾਣੇ ਹੀ ਨੇ, ਜੁੱਤੀਆਂ ਫੇਰਨੀਆਂ ਤੇਰੇ ਸਿਰ 'ਚ।
ਆ ਜਾਓ ਮਿੱਤਰੋ, ਖਾ ਲਓ ਤੁਸੀਂ ਵੀ ਗੁਲਾਬ ਜਾਮੁਨ।
ਡੱਬੇ ਲੈ ਆਏਗਾ, ਵੇਲਾ ਨਹੀਂ।
ਲੈ ਆਉਂਗਾ ਯਾਰ।
ਗਾਇਸ ਹੁਣੀ ਕਹਿਣਗੇ ਤੇ ਖਵਾਵਾਂਗੇ, ਪਰ ਗਾਇਸ ਹੁਣੀ ਕਿੱਥੇ ਮੰਨਦੇ। ਗਾਇਸ ਹੁਣੀ ਮੰਨਣ ਤੇ ਸਹੀ, ਡੱਬੇ ਵਾਧੂ, ਘੁਮਿਆਰਾਂ ਨਾਲ ਇਕੱਠਾ ਇੱਕੋ ਰੱਖਣਾ, ਜਿੰਨੇ ਬਣਦੇ ਬਣਾ ਲਓ, ਠੇਕਾ ਹੀ ਮਾਰ ਲਓ ਗੁਲਾਬ ਜਾਮੁਨ ਦਾ।
ਗੱਲ ਆ।
ਹਾਂ।
ਨਹੀਂ, ਫੇਰ ਤੇ ਪੜ੍ਹਦਾ ਹੁੰਦਾ।
ਜਾਂ ਜਿੱਦਣ ਬਿਲੀਅਨ ਸਬਸਕ੍ਰਾਈਬਰ ਹੋ ਗਏ ਨਾ, ਜਿਹੜਾ ਕਹੂਗਾ ਉਹਨੂੰ ਗੁਲਾਬ ਜਾਮੁਨ।
ਹਾਂ, ਉਹਨੂੰ ਗੁਲਾਬ ਜਾਮੁਨ ਘਰੇ ਦੇ ਦਾਂਗੇ, ਉਹ ਦੱਸੋ।
ਬੰਦਾ ਚਲੋ ਲੱਖ ਕਹਿ ਦੇ, 2 ਲੱਖ।
ਸੋਚ ਭਰਾ ਵੱਡੀ ਰੱਖਣੀ ਚਾਹੀਦੀ ਆ।
ਹਾਂ।
ਹੈਗੀ ਨਾ ਗੱਲ?
ਬਿਲਕੁਲ।
ਲੱਖ ਬਣੂਗੇ ਪਹਿਲਾਂ।
ਬਾਕੀ ਪਤਾ ਨਹੀਂ ਹੁੰਦਾ ਗੁਰੂਆ, ਹੈਗੀ ਨਾ ਗੱਲ?
ਬਿਲਕੁਲ।
ਬਾਕੀ ਮਿੱਤਰੋ ਪਤਾ ਨਹੀਂ ਹੁੰਦਾ, ਹੋ ਸਕਦਾ ਵੀ ਆਪਣਾ YouTube family ਨਾਲ ਪਿਆਰ ਹੀ ਜ਼ਿਆਦਾ ਪੈ ਜੇ।
ਹਾਂ।
ਤੇ ਜਿਹੜੇ ਸਬਸਕ੍ਰਾਈਬਰ ਵੱਧਦੇ ਜਾਣ, ਵੱਧਦੇ ਜਾਣ, ਬ੍ਰੇਕ ਤੇ ਪੈਰ ਹੀ ਨਾ ਰੱਖੇ। ਮੈਂ ਨਾ ਬ੍ਰੇਕ ਤੇ ਪੈਰ ਤੇ ਰੱਖਣਾ ਹੀ ਨਹੀਂ ਹੋਣਾ।
ਕੰਮ ਵਾਲਾ ਬ੍ਰੇਕ ਵਾਲਾ ਥੋੜੀ ਆ।
ਸਹੀ ਹੁੰਦਾ ਨਾ ਯਾਰ, ਕਦੀ ਸੋਨੂੰ ਕਿਹੜਾ ਨਿੱਕਾ ਹੈ ਫੋਨ ਹੁੰਦਾ ਸੀ, ਹੁਣ ਵੇਲਾ।
ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ, ਇਹ ਮੈਂ ਤੁਹਾਨੂੰ ਗੱਲ ਦੱਸਦਾ।
ਇਹ ਗੱਲ ਹੈ, ਕਿਸਮਤ ਦਾ ਸ਼ਕਲ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ ਉਧਰ ਵੇਖ।
ਇਹ ਤੈਨੂੰ ਵੀ ਗੱਲ ਸਮਝਣੀ ਚਾਹੀਦੀ, ਮੂੰਹ ਤੇਰਾ ਵੀ ਨਹੀਂ ਹੈਗਾ।
ਓਏ ਹੋਏ। ਬਾਕੀ ਐਂ ਵਲੋਗਾਂ ਵੱਲੋਂ ਬ੍ਰੇਕ ਤੇ ਪੈਰ ਨਹੀਂ ਜੇ ਰੱਖਣਾ, ਤੇ ਤੁਸੀਂ ਵੀ ਮਤਲਬ ਨੱਪੀ ਜਾਓ ਕੱਲੀ ਸਬਸਕ੍ਰਾਈਬ ਤੇ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਤੇ ਬਾਅਦ ਚ ਟਾਈਮ ਕਰੋ ਪੂਰਾ, ਵੇਖਿਆ ਕਰੋ ਵਲੋਗ ਪੂਰਾ ਪੂਰਾ ਘੈਂਟ ਹੁੰਦਾ ਵਲੋਗ।
ਆਈ ਜਾਂਦਾ ਜੀ।
ਜਿਹੜੀਆਂ ਛੋਟੀਆਂ ਛੋਟੀਆਂ ਕਲਿੱਪਾਂ ਪਾਈਆਂ ਹੁੰਦੀਆਂ, ਉਹ ਮੈਂ ਛੋਟੀਆਂ ਛੋਟੀਆਂ ਇਹ ਕਰਕੇ ਪਾਈਆਂ ਹੁੰਦੀਆਂ ਵਾ ਕਿਉਂਕਿ ਉਹ ਹਾਈਲਾਈਟ ਦੇ ਵਿੱਚ ਆਪਾਂ ਮਤਲਬ ਜਿਹੜੇ ਕੱਲੀ ਕੱਲੀ ਵੀਡੀਓ ਦੀ ਮੈਂ ਕਲਿੱਪ ਪਾ ਦਿੰਦਾ ਹੁੰਦਾ। ਬਾਕੀ ਕੋਈ ਮੇਰੇ ਕੋਲ ਨਹੀਂ ਵੀ ਪੈਂਦੀਆਂ ਕਲਿੱਪਾਂ, ਕਿਉਂਕਿ ਮੇਰੇ ਕੋਲ ਵੀਡੀਓ ਬਹੁਤ ਜ਼ਿਆਦੀਆਂ ਕਲਿੱਪਾਂ ਹੋ ਜਾਂਦੀਆਂ, ਇਹ ਕਰਕੇ ਮੇਰੇ ਕੋਲ ਹਾਈਲਾਈਟ ਜ਼ਿਆਦਾ ਵੱਡਾ ਨਹੀਂ ਪੈਂਦਾ। ਸੋ ਬਾਕੀ ਤੁਸੀਂ ਵਲੌਗ ਦੇ ਵਿੱਚ ਵੇਖਿਆ ਕਰੋ ਸਾਰਾ ਵਲੌਗ, ਪੂਰਾ ਵਲੌਗ ਘੈਂਟ ਹੋਊਗਾ। ਬਾਕੀ ਮਿੱਤਰੋ, ਤੁਹਾਨੂੰ ਇਹ ਵੀ ਗੱਲ ਦਾ ਪਤਾ ਵਾ, ਸਾਡੇ ਵਲੌਗ ਜਿਹੜੇ ਫੈਮਿਲੀ ਵਲੌਗ ਹੁੰਦੇ ਆ, ਵੀ ਜਿੱਦਾਂ ਫੈਮਿਲੀ ਸਾਰੀ ਬੈਠੀ ਆ ਨਾ, ਵੀ ਹਾਂ ਵੀ ਕਿਸੇ ਨੂੰ ਸ਼ਰਮ ਮਹਿਸੂਸ ਨਹੀਂ ਹੋਊਗੀ, ਬੰਦਾ ਵਲੌਗ ਵੇਖਣ ਡਿਆ ਹੋਊ ਨਾ, ਇਹ ਨਹੀਂ ਮਤਲਬ ਸ਼ਾਈ ਫੀਲ ਨਹੀਂ ਕਰੂਗਾ ਵੀ ਹਾਂ ਵੀ ਕੁਝ ਮਾੜਾ ਆਜੂ ਅੱਗੇ ਵਲੌਗ ਦੇ ਵਿੱਚ।
ਗਾਇਜ਼,
ਕੋਈ ਗਾਲ ਕੱਢਣ।
ਅਸੀਂ ਮਤਲਬ ਕੋਈ ਇਦਾਂ ਦਾ ਕੰਮ ਨਹੀਂ ਕਰਦੇ ਵੀ ਮਤਲਬ ਸਾਰੀ ਫੈਮਿਲੀ ਦੇ ਵੇਖਣ ਵਾਲੇ ਸਾਡੇ ਵਲੌਗ ਹੋਣਗੇ। ਬਾਕੀ ਤੁਸੀਂ ਵੇਖ ਕੇ ਤੇ ਫਿਰ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿਦਾਂ ਦੇ ਹੁੰਦੇ ਵਲੌਗ।
ਗਾਇਜ਼, ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਇੱਕ ਨੰਬਰ।
ਬਾਕੀ ਮਿੱਤਰੋ, ਨਜ਼ਾਰੇ ਲਿਆ ਕਰੋ, ਐਂਡ ਕਰਾਇਆ ਕਰੋ, ਕੁਛ ਨਹੀਂ ਲੈ ਜਾਣਾ ਆਪਾਂ ਇੱਥੋਂ।
ਮੈਂ ਤੁਹਾਨੂੰ ਕਿਹਾ ਪਹਿਲਾਂ ਵੀ, ਤੁਹਾਨੂੰ ਮੈਂ ਕਿਹਾ ਵਾ, ਪਤਾ ਨਹੀਂ ਹੁੰਦਾ ਕਿਦੋਂ ਕੀ ਹੋ ਜਾਣਾ ਵਾ। ਹੁਣ ਸੋਨੂੰ ਦਾ ਵੇਖ ਲਓ, ਸ਼ਕਲ ਦਾ ਕੋਈ ਮਤਲਬ ਨਹੀਂ ਹੁੰਦਾ, ਸ਼ਕਲ ਦਾ।
ਹੁਣ ਕਾਹ ਦਾ ਵੇਖ ਲਓ, ਮੂੰਹ ਇਹਦਾ ਵੇਖੋ।
ਲਓ ਵੀ ਮਿੱਤਰੋ, ਚੱਕਰ ਪੈ ਗਿਆ ਜੇ ਅੱਜ, ਚੱਕਰ ਪੈ ਗਿਆ ਜੇ। ਕਹਿੰਦੇ ਮੁੰਡਿਓ ਜਾਣਾ ਪੈਣਾ ਅੱਜ, ਸਿਲੰਡਰ ਭਰਾ ਕੇ ਲਿਆਉਣਾ ਸੀ। ਮਿਨੀ ਸਿਲੰਡਰ ਨਹੀਂ ਜਿਹੜਾ ਹੁੰਦਾ, ਜਿੱਥੇ ਆਪਾਂ ਜਿੱਥੇ ਮਰਜ਼ੀ ਲੈ ਕੇ ਖੜ ਕੇ ਉਹਨੂੰ ਕੋਈ ਵੀ ਚੀਜ਼ ਆਪਾਂ ਬਣਾ ਸਕਦੇ ਆ।
ਵਿਖਾਓ ਓਏ, ਵਿਖਾ ਦੇ।
ਵਿਖਾਉਣਾ ਕੀ, ਉੱਥੇ ਕੱਢ ਕੇ ਵਿਖਾਉਣੇ ਬਾਹਰ। ਤੇ ਭੁਜੀਆ ਸਾਰਾ ਖਾ ਗਿਆ ਵਾ, ਆਪੇ ਲਿਆ ਕੇ ਆਪ ਹੀ ਖਾ ਗਿਆ।
ਬੜਾ ਨਾ ਨਾ ਖਾਵਣ।
ਤੇ ਆਪ ਸਾਲੇ ਲਿਆਂਦਾ ਤੇ ਮੰਗਾਇਆ ਤੇ ਅਸੀਂ ਆਪ। ਮੈਂ ਆ ਵੇ ਕਿੱਡਾ ਵੇਖਦਾ ਸਾ ਆ ਕੇ ਗੱਲਾਂ ਮੈਂ ਵੇਖ ਲਾ, ਆਪ ਭੁਜੀਆ ਲਿਆ ਕੇ ਤੇ ਆਪੇ ਖਾ ਗਿਆ ਈ।
ਤੇ ਆਪ ਲੈ ਕੇ ਆਪ ਹੀ ਖਾਣਾ ਵਾ ਹੁਣ।
ਤੇ ਮੰਗਾਇਆ ਤੇ ਅਸੀਂ ਆ ਲੈ ਆ, ਬੰਦੇ ਵਾਲੀ ਗੱਲ ਹੀ ਨਹੀਂ ਹੁੰਦਾ, ਫੜਾ ਦੇ ਹੁਣ।
ਹੈ ਨਹੀਂ, ਬੱਸੋਂ ਬਾਹਰ ਆ ਕੰਮ, ਤੈਨੂੰ ਦੱਸਣ ਤੇ ਡਿਆ।
ਜਾ ਗਾ ਯਾਰ, ਇਹ ਕੀ ਗੱਲਾਂ ਆਈਆਂ ਤੇਰੀਆਂ ਵਸੋਂ ਬਾਹਰ ਯਾਰ। ਕਾਸ਼ ਸੂਏ ਸੂਏ ਮਿੱਤਰੋ ਜਾਈ ਜਾਂਦੇ ਜੇ ਮੱਠੇ ਮੱਠੇ। ਭਰ ਜੂਗਾ, ਭਰ ਜਾਊਗਾ। ਜੰਡਿਆਲੇ ਦਾ ਪਤਾ ਹੈਗਾ ਕਿੱਥੇ ਕਿੱਥੋਂ ਭਰੂਗਾ?
ਉਹ ਆਹੋ,
ਚੱਲ ਠੀਕ ਆ, ਭਰਾਉਣੇ ਫਿਰ ਤੇ ਕੋਈ ਨਾ ਕੋਈ ਬਣਾਉਣੇ ਅੱਜ ਇੱਥੇ ਬਣਾਈਏ ਨਾ ਕੋਈ ਨਾ ਕੋਈ।
ਜਾਣਾ ਪਰ ਸੋਹਣਾ ਭਰਾਉਣ ਹੈ।
ਮੈਂ ਅੱਜ ਕੁਛ ਨਾ ਕੁਛ ਬਣਾਉਣੇ ਨਾਲ ਟਰਾਈ ਕਰਦੇ ਆ ਭਰਾ ਕੇ। ਕਾਫੀ ਚਿਰ ਹੋ ਗਿਆ ਇੱਥੇ ਬਣਾਇਆ ਨਹੀਂ ਕੋਈ, ਖਾਲੀ ਪਿਆ। ਅੱਜ ਬਣਾ ਕੇ ਤੇ ਬਣਾਉਣੇ ਕੁਛ ਨਾ ਕੁਛ
ਇੱਥੇ ਇੱਥੇ ਆ ਸੁਣ ਹੁੰਦੇ ਆ ਸੁਣ ਲੱਗਣ।
ਹੈਂ। ਲਓ ਵੀ ਮਿੱਤਰੋ, ਚੈੱਕ ਕਰੋ, ਆਹ ਸਕੂਲੇ ਪੜ੍ਹਦੇ ਰਿਹਾ ਜੇ ਮੈਂ, ਵੇਖ ਲਓ।
ਸੰਤ ਸਿੰਘ ਸੁੱਖਾ ਸਿੰਘ ਹਾਈ ਮਾਡਰਨ ਸਕੂਲ, ਜਿਹਨੂੰ ਇਹਨਾਂ ਦੀਆਂ ਬ੍ਰਾਂਚਾਂ ਬਹੁਤ ਜ਼ਿਆਦੀਆਂ ਵਾ, ਮਤਲਬ 8 ਬ੍ਰਾਂਚਾਂ ਵਾ। ਮੇਨ ਬ੍ਰਾਂਚ ਇਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਆ। ਇਹ ਗੁੰਨੋਵਾਲ ਵਾਲਾ ਵਾ। ਮੈਂ ਗੁੰਨੋਵਾਲ ਹੀ ਪੜ੍ਹਦਾ ਰਿਹਾ, ਇੱਥੇ ਜੰਡਿਆਲਾ ਗੁਰੂ ਦੇ ਲਾਗੇ। ਪਰ ਨਜ਼ਾਰਾ ਹੋ ਹੋ, ਸਕੂਲ ਲਾਈਫ ਘੈਂਟ ਹੁੰਦੀ ਸੀ। ਬੜਾ ਨਜ਼ਾਰਾ ਆਉਂਦਾ ਹੁੰਦਾ ਸੀ ਗੁਰੂਆ। ਮਤਲਬ ਇੱਕ ਸਕੂਨ ਜਿਹਾ ਮਿਲਦਾ ਹੁੰਦਾ ਸੀ। ਮਤਲਬ ਹੁਣ ਸੋਚ ਕੇ ਵੀ ਸਕੂਨ ਮਿਲਦਾ ਹੈ। ਮਤਲਬ ਨਾਲੇ ਇੱਥੇ ਗ੍ਰੀਨਰੀ ਬਹੁਤ ਜ਼ਿਆਦੀ ਨੇ ਸਕੂਲ ਦੇ ਅੰਦਰ, ਉਹ ਵੀ ਵਾਈਬ ਜੀ ਬੰਦੇ ਨੂੰ ਆਉਂਦੀ ਵੀ ਹਾਂ ਗ੍ਰੀਨਰੀ ਗ੍ਰੀਨਰੀ ਜੀ, ਮਤਲਬ ਐਟਮੋਸਫੇਅਰ ਜਿਹਾ ਮਤਲਬ ਬੜਾ ਵਧੀਆ ਇਹ ਲੱਗਦਾ ਇਹਦਾ। ਤੇ ਬਾਕੀ ਇੱਕ ਗੱਲ ਆ, ਇੱਕ ਮੈਨੂੰ ਇਹ ਯਾਦ ਆਉਂਦੀ ਹੁੰਦੀ ਹੈ ਸਕੂਲ ਦੀ ਵੀ ਸਮੋਸੇ ਮਿਲਦੇ ਹੁੰਦੇ ਸੀ ਇੱਥੋਂ ਉੱਤੇ ਚਣੇ ਪਾ ਕੇ, ਮਤਲਬ ਉਹਦੇ ਸਵਾਦ ਸਮੋਸੇ। ਮੈਂ ਅੱਜ ਤੱਕ ਜਿੰਨੇ ਵੀ ਸਮੋਸੇ ਖਾਦੇ, ਮੈਨੂੰ ਇਦਾਂ ਇਹਦੇ ਨਾਲ ਦੇ ਸਮੋਸੇ ਕਦੇ ਮਿਲੇ ਹੀ ਨਹੀਂ।
ਉਸ ਵਿੱਚ ਗੱਲ ਪਤਾ ਕਿ ਸਕੂਲੇ ਭੁੱਖ ਹੀ ਲੱਗਦੀ ਰਹਿੰਦੀ ਹੁੰਦੀ।
ਭੁੱਖ ਬੜੀ ਲੱਗਦੀ ਹੁੰਦੀ ਸੀ।
ਸਕੂਲੇ ਅਸੀਂ ਸਵਾਦ ਲੱਗਦੇ ਹੁੰਦੇ ਸੀ।
ਨਾਲੇ ਨਾਲੇ ਉਦੋਂ ਜਦੋਂ ਸਾਡਾ ਟਾਈਮ ਹੁੰਦਾ ਹੈ ਨਾ, ਉਦੋਂ 10 ਦੀ ਪਲੇਟ ਮਿਲਦੀ ਹੁੰਦੀ ਸਮੋਸਿਆਂ ਦੀ, ਪੰਜਾਂ ਦਾ ਇੱਕ ਸਮੋਸਾ ਉੱਤੇ ਚਣੇ ਪਾ ਕੇ।
ਹਾਂ,
ਦਾ ਪੰਜਾਂ ਦਾ ਇੱਕ ਉੱਥੇ ਵੀ ਮੇਰੇ ਖਿਆਲ ਨਾਲ ਮਿਲਦਾ ਰਿਹਾ ਵਾ। ਸ਼ਹੀਦ ਦਰਸ਼ਨ ਜਿਹੜਾ ਫੇਰੂਮਨ ਸਕੂਲ ਆ, ਉੱਥੋਂ ਦੀ ਗੱਲ ਲਿਆ ਕਰਨ ਮੈਂ।
ਆਹੋ ਲੱਗ ਗਿਆ ਉਹਦਾ
ਉਹ ਗਾੜੀ ਫੂਕ ਆ, ਮੈਂ ਉਹ ਗਾੜੀ ਹਵਾ ਏਡੀ ਛੇਤੀ ਭਰੀ ਜਾਊਗੀ।
ਹੈ। ਇਹਨੂੰ ਅੰਕਲ ਜਿਆਦਾ ਕਾਲੀ ਲੈਂਦੀ ਆ, ਇਹ ਕਾਲੀ ਬੜੀ ਕਰਦਾ ਵਾ।
ਕਾਲੀ ਅੱਗੇ ਟੋਏ ਹੁੰਦੇ ਨੇ, ਘਰ ਕੋਈ ਨਾ ਹੋਵੇ।
ਹਾਂ।
ਟੋਏ 'ਚ ਡਿੱਗੇਗਾ।
ਕਾਹਲੀ ਨਹੀਂ ਕਰਨੀ ਚਾਹੀਦੀ।
ਬਿਲਕੁਲ ਨਹੀਂ ਨਹੀਂ ਬਾਬਾ ਜੀ, ਹੁਣ ਨਹੀਂ ਕਾਹਲੀ ਕਰਨੀ।
ਕਾਹਲੀ ਕਰਦਾ ਵੀ ਬੱਸ ਵੀ ਲੱਗ ਜਾਂਦੀ ਹੈ।
ਨਾਲੇ ਕਾਹਲੀ ਕਰਕੇ ਜਾਣਾ ਕਿੱਥੇ?
5 ਮਿੰਟ ਪਹਿਲਾਂ ਤੁਰੇ ਨਾ, ਹੁਣ ਠੀਕ ਹੈ, ਕਾਹਲੀ ਨਹੀਂ ਕਰਨੀ।
ਅੱਧਾ ਘੰਟਾ ਪਹਿਲਾਂ ਤੁਰੇ।
ਫਿਰ ਅੱਧਾ ਘੰਟਾ ਪਹਿਲਾਂ ਜਾਣਾ।
ਆਹ ਦੇ ਵੇਲੋ ਸਿਲੰਡਰ, ਐਡਾ ਕਿ ਜੇ ਸਿਲੰਡਰ। ਓਏ ਹੋਏ ਹੋਏ, ਚੱਲ ਚਲਾ ਫਿਰ, ਤੂੰ ਚਲਾ।
ਭਾਬੀ
ਆ ਫੜੀ ਸਿਲੰਡਰ, ਫੜੀ ਇੱਕ ਮਿੰਟ।
ਆ ਰਾਜ ਆ ਗਈ
ਆਹ ਵੇਖ ਲਓ ਮਿੱਤਰੋ, ਜੈਂ ਦੀ ਸਾਡੀ ਬੱਸ ਲੰਘਦੀ ਨਹੀਂ ਨਾ ਸਕੂਲ ਟਾਈਮ ਤੇ, ਆ ਉਹ ਪਿੰਡ ਜੇ।
ਬੜੇ ਚਿਰ ਬਾਅਦ ਵੇਲਾ ਉਹ ਤਾਂ ਬਾਹਰ ਤਾਂ ਹੋਣੀ ਆ ਯਾਰ, ਰਾਤ ਨੂੰ ਕਿ ਬਾਹਰੋਂ ਬਾਹਰ ਨਿਕਲੇ ਜਾਂਦਾ ਹੈ।
ਤੇ ਇੱਧਰ ਉਦੋਂ ਵੀ ਕੋਠੀਆਂ ਬੜੀਆਂ ਟੌਪ ਦੀਆਂ ਤੇ ਹੁਣ ਵੀ ਬਹੁਤ ਤਗੜੀਆਂ ਤਗੜੀਆਂ ਬੜੀਆਂ ਹੋਣੀਆਂ ਕੋਠੀਆਂ ਜੇ।
ਤੁਹਾਡੀ ਬਸ ਐਂਦੀ ਹੁੰਦੀ।
ਜਿਹੜੇ ਮਿੱਤਰੋ ਪਿੰਡ ਦੇ ਵਿੱਚੋਂ ਲੰਘੇ ਨਾ ਆਪਾਂ ਹੁਣੇ ਜੇ, ਤੇ ਤੁਸੀਂ ਗੈਸ ਕਰਿਓ ਵੀ ਕਿਹੜਾ ਪਿੰਡ ਆ, ਕਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚ ਦੀ ਆਪਾਂ ਲੰਘ ਕੇ ਆਏ ਆ। ਦੂਰ ਵਾਲਿਆਂ ਨੂੰ ਤੇ ਨਹੀਂ ਪਤਾ ਲੱਗਣਾ, ਜਿਹੜੇ ਮੇਰੇ ਭਰਾ ਲਾਗੇ ਰਹਿੰਦੇ ਆ, ਮੇਰੇ ਲਾਗੇ ਮੇਰੇ ਵਲੌਗਸ ਵੇਂਦੇ ਆ, ਸੋ ਉਹ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹੜੇ ਪਿੰਡ ਥਾਣੀ ਹੁਣੇ ਹੀ ਲੰਘੇ ਆ ਤੇ ਕਿਹੜੇ ਪਿੰਡ ਥਾਣੀ ਸਾਡੇ ਸਕੂਲ ਵਾਲੀ ਬੱਸ ਲੰਘਦੀ ਹੋਊਗੀ। ਨਜ਼ਾਰੇ ਹੁੰਦੇ ਸੀ। ਇੱਥੇ ਇੱਕ ਰੋਹੀ ਆ ਤੇ ਇੱਕ ਵਾਰ ਮੈਂ ਤੁਹਾਨੂੰ ਉਹਦਾ ਦੱਸਦਾ ਆ, ਚਾਂਸ ਪਿਆ ਸੀ ਮੀਂਹ ਪਵੇ ਤਾਂ ਰੋਹੀ ਦਾ ਥੋੜੀ ਟੇਪਰ ਆ, ਰੋਹ ਟੇਪਰ ਜੀ ਆ ਤੇ ਹਾਂ ਉਦੋਂ ਪੁਲ ਵੀ ਨਹੀਂ ਬਣਿਆ ਸੀ।
ਉਹਦਾ ਪੁੱਲ ਵੀ ਨਹੀਂ ਬਣਿਆ ਸੀ।
ਤੇ ਰੋਹੀ ਦਾ ਬੜਾ ਕੀ ਚੱਕਰ ਪਿਆ ਗਾਈ, ਰੋਹੀ ਦੇ ਉੱਤੇ ਮੀਂਹ ਪੈਣ ਡਿਆ ਤੇ ਹਾਂ ਬੱਸ ਵਾਲੇ ਡਰਾਈਵਰ ਨੇ ਬੱਸ ਉੱਤੇ ਚੜਾਤੀ।
ਆਹੋ,
ਰੋਹੀ ਦੇ ਉੱਤੇ ਨਾਲ ਨਾਲ ਜਾਂਦੀ ਹੁੰਦੀ ਸੀ ਬੱਸ ਸਾਡੀ। ਤੇ ਜਦੋਂ ਮੀਂਹ ਪਵੇ ਤੁਹਾਨੂੰ ਪਤਾ ਮੀਂਹ ਦੀ ਚਿਕੜੀ ਤੇ ਹੁੰਦੀ ਆ, ਪਰ ਰੇਤਲੀ ਹੀ ਫਿਰ ਵੀ ਚਿਕੜੀ ਘੱਟ ਸੀ, ਨਹੀਂ ਤੇ ਸਿੱਧੀ ਜਾਣੀ ਸੀ ਰੋਈ ਦੇ ਵਿੱਚ ਹੀ ਬੱਸ। ਤੇ ਉਹ ਤਿਲਕ ਕੇ ਤੇ ਇੱਕ ਪਾਸੇ ਨੂੰ ਚਲ ਗਈ। ਤੇ ਬਚਾਅ ਬੜਾ ਕਿੱਦਾਂ ਆ, ਗਾੜੀ ਘਾਹ ਹੀ ਤਾਂ ਵਜੀ, ਨਹੀਂ ਤੇ ਗੁਰੂਆ ਸਿੱਧੀ ਰੋਈ 'ਚ ਡਿੱਗ ਜਾਣੀ ਸੀ ਬਸ। ਨਿਆਣੇ ਵੀ ਗੁਰੂਆ ਨਿੱਕੇ ਨਿੱਕੇ ਨਿਆਣੇ ਸੀ ਸਾਡੇ ਨਾਲ, ਤੇ ਅਸੀਂ ਵੀ ਚੱਲ ਉਦੋਂ ਕਿੰਨੇ ਕੁ ਵੱਡੇ ਹਾਂ।
ਨਹੀਂ ਚਲੋ ਫਿਰ ਵੀ ਤੁਸੀਂ ਆਪਣਾ ਫਿਰ ਵੀ ਕਰ ਸਕਦੇ,
ਆਹੋ ਇਹ ਤੇ ਗੱਲ ਹੈਗੀ ਆ ਕਿ 8ਵੀਂ 9ਵੀਂ ਦੀ ਗੱਲ ਆ।
ਤੁਸੀਂ ਫਿਰ ਵੀ ਆਪਣਾ ਕਰ ਲੈਣਾ ਸੀ ਕੋਈ ਨਾ।
ਆ ਫਿਰ ਵੀ ਅਸੀਂ ਮਤਲਬ ਭੱਜ ਭੁੱਜ ਗਏ ਨੂੰ ਹੋਏ ਨਾ, ਬੱਚਿਆਂ ਦਾ ਜ਼ਿਆਦਾ ਔਖਾ ਹੋਣਾ।
ਨਿਆਣੇ ਔਖੇ ਹੁੰਦੇ ਆ।
ਹਾਂ, ਪਰ ਗੁਰੂਆ ਵੇਖ ਲਾ ਹੁਣ ਵੇਖ ਲਾ ਲਗਭਗ ਸਾਰੀਆਂ ਸੜਕਾਂ ਹੀ ਬਣ ਗਈਆਂ।
ਉਦੋਂ ਰੋਈ
ਉਹ ਜਿਹੜੀ ਰੋਹੀ ਦੀ ਵਾਲੀ ਸੜਕ ਦੀ ਗੱਲ ਕਰਦਾ ਨਾ ਮੈਂ, ਉਹ ਵੀ ਹੁਣ ਪੱਕੀ ਬਣ ਗਈ, ਉਦੋਂ ਕੱਚੀ ਹੁੰਦੀ ਰੋਹੀ ਦੇ ਉੱਤੇ ਉੱਤੇ।
ਹੁਣ। ਹਾਂ, ਅੱਛਾ, ਚਲੋ ਵਧੀਆ ਹੋ ਗਿਆ।
ਲਓ ਵੀ ਮਿੱਤਰੋ, ਬਾਕੀ ਪਿੰਡ ਪਹੁੰਚ ਚੱਲੇ ਫੇਰ ਅਸੀਂ।
ਗਾਇਸ, ਪੰਗੇ ਲੈਣ ਨਹੀਂ ਹਟਦਾ ਇਹ। ਉਹ ਧਿਆਨ ਨਾਲ
ਹੈਲੋ ਗਾਇਸ, ਮੋਟਰ ਤੇ ਆ ਚੁੱਕੇ ਆ ਚਿੱਲ ਕਰਨ। ਚਿੱਲ ਤੁਹਾਨੂੰ ਵਿਖਾਉਣੇ ਆ ਹੁਣ ਕੀ ਕਰਦੇ ਆ। ਚਿੱਲ ਕਰਨ ਲੱਗੇ, ਵੱਡਾ ਹੀ ਕੋਈ ਨਜ਼ਾਰਾ ਜਿਹਾ ਲੈਣ ਲੱਗੇ ਆ।
ਓਏ, ਥੋੜਾ ਖਿੱਚ ਆ। ਚੱਲ ਘਾਹ ਪੁੱਟ ਦੇ, ਮਾੜੀ ਰੇਸ ਦੇਗੇ। ਇਹੋ ਕੰਮ ਕਰਦੇ ਆਡਾ। ਹਾਂ, ਗੁੱਡ ਬੱਚਾ। ਆ ਕੀ ਬਣਾਇਆ ਈ ਆ ਇੱਥੇ? ਖਿੱਚਾ ਮੜਾ, ਵੇਖੀ ਕਿੰਨਾ ਜਾਂਦਾ।
ਹੈਂਡ ਬ੍ਰੇਕ ਨਾ ਘਮਾਵਾਂ।
ਓ ਭਰਾ, ਓ ਨਹੀਂ, ਗੱਲ ਨਹੀਂ ਬਣਦੀ ਵਾਲੀ।
ਓਏ ਇੱਥੇ ਥਾਂ ਥੋੜਾ ਵਾ
ਆਹ ਉਹਦਾ ਘਮਾਉਣ ਦਾ ਬਹੁਤ ਨਿਆਰਾ ਆਉਣਾ ਸੀ ਉਹਦਾ, ਘਮਾਉਣ ਦਾ ਨਿਆਰਾ ਆਉਣਾ ਸੀ ਨਾ ਉਹਦਾ।
ਹੈ, ਥਾਂ ਥੋੜਾ ਵਾ ਨਾ, ਚੱਕਰ ਹੈਗਾ ਵਾ।
ਹਾਂ, ਓਏ ਓ ਲੈ, ਸੋਖਾਂ ਸੋਖਾ ਓ ਤੇਰਾ ਓ ਤੇ
ਆਵੇ ਮਾਰ, ਮੈਂ ਗਿੱਲੀ ਕਰ ਦਿੰਦਾ ਸਾਰੀ ਗੱਡੀ। ਆ ਚੁੱਕੇ ਮਿੱਤਰੋ ਮੋਟਰ ਤੇ। ਮਾੜਾ ਜਿਹਾ ਜੀ ਕਰਨ ਡਿਆ, ਮੈਂ ਕਿਹਾ ਚੱਲ ਗੱਡੀ ਘਮਾਉਣੇ ਆ, ਕਰੇ ਚੱਕਾ ਘਮਾਉਣੇ ਆ, ਪਰ ਗੱਲ ਇਹ ਆ ਵੀ ਗੱਡੀ ਸਾਰੀ ਲਿਬੜ ਗਈ, ਚੱਕਾ ਤੇ ਘੁਮਾ ਲਿਆ ਜੀ।
ਕਾਕਾ ਤੂੰ ਘੁਮਾਇਆ, ਮੇਰਾ ਘੁਮਾਈ ਨਾ ਆਹੋ ਕੇ ਅੱਗ ਤੇ ਤੈਨੂੰ ਲੱਗੀ।
ਆ ਵੇਖ ਲੋ ਵੀਰ, ਲਾਇਆ ਜੇ ਵੀਰ ਨੂੰ, ਵੇਖ ਲੋ। ਆਂਦਾ ਕੰਮ ਕਰਨ ਨੂੰ ਬੜਾ ਜੀ ਕਰਦਾ ਅੱਜ ਕੱਲ, ਗੱਡੀ ਗੁੱਡੀ ਗੱਡੀ ਗੱਡੀ ਧੋਣ ਨੂੰ ਬੜਾ ਜੀ ਕਰਦਾ।
ਅੰਦਰ ਵੀ ਗਿਆ ਈ ਓਏ। ਚੱਲ
ਫੜੀ
ਤੂੰ ਇੱਕ ਹੱਥ ਨਹੀਂ ਹੁੰਦਾ ਉਧਰ ਮਾਮਾ ਗੱਦਲ ਉਹ ਬਿੜੇ ਮੂੰਹ ਤੇਰਾ ਗੱਦਲ ਬੱਦਲ ਛੱਡ, ਮੈਂ ਤੂੰ ਮੈਨੂੰ ਗੱਦਲ ਬੱਦਲ ਕਰ ਦੇਣਾ।
ਗੱਦਲ ਬੱਦਲ ਕਰਦੇ, ਆਂਦਾ ਗੱਦਲ ਬੱਦਲ ਕਰਨ ਡਿਆ।
ਇੱਥੇ ਕ ਪਾ। ਕਰਦੇ ਕਰਦੇ ਸਾਫ ਸ਼ੀਟ ਜਿੱਥੇ ਅਫਸਰਾਂ ਬਹਿਣਾ ਵਾ।
ਅਫਸਰ ਵੇਖ ਲਓ।
ਲੈ ਦੱਸ।
ਓਏ ਰੁਕ ਜਾ।
ਸਾਡੇ ਨਾਲ ਮਜ਼ਾਕ।
ਉਹ ਮੈਂ ਪਜਾਮਾ ਥੱਲੇ ਕੀਤਾ।
ਫਿਰ ਕੀ ਹੈ ਮਿੱਤਰੋ, ਲਓ ਵੇਖ ਸਮਾਨ ਤਾਮਾ ਜਾਂ ਮਾਈ ਲੈਂਦਾ ਜੇ ਤੇ ਨਾਲ ਹੀ ਤੇ ਚੱਲਣ ਲੱਗਾ ਜੇ ਕੰਮ ਇੱਥੇ।
ਤਾਮਾ ਹੀ ਮਾਰੇ ਠੀਕ ਆ। ਗੰਡੇ ਕਿੰਨੇ ਵੜਨੇ ਆ?
ਗੰਢੇ ਤੂੰ ਕਿਉਂ ਨਹੀਂ ਕੱਟਣੇ ਆਉਂਦੇ?
ਗੰਡੇ ਮੈਨੂੰ ਨਹੀਂ ਹੁੰਦੇ ਵੜਨੇ।
ਵੇਖ ਲਾ ਲੂਣ ਕੀ ਲਾਣ ਕੀ ਸਾਰਾ ਕੁਝ ਆਪਾਂ।
ਨਾ ਪਤਾ
ਸਿਲੰਡਰ ਕਿੱਥੇ ਆ?
ਉਹਨੂੰ ਥੱਲੇ ਪਿਆ।
ਆ ਰੱਖ ਇੱਧਰ ਸਿਲੰਡਰ, ਇੱਥੇ ਕਰ, ਇੱਧਰਲੇ ਪਾਸੇ ਕਰ, ਇੱਥੇ ਰੱਖ ਕੁਰਸੀ ਦੇ ਲਾਗੇ ਸਾਹਮਣੇ। ਤੇ ਬਣਾਈਏ ਕੋਹ ਤੇ ਚਿੱਲ ਮਾਰੀਏ ਮਾਸਾ। ਜੀ ਜਿਹਾ ਕਰਨ ਡਿਆ ਅੱਜ ਮੋਟਰ ਤੇ ਆਣ ਕੇ ਨਾ
ਚੱਲ ਮਾਰਨ ਦਾ।
ਚਿੱਲ ਮਾਰਦੇ ਆ ਵੀ ਹਾਂ ਵੀ ਬਣਾਉਨੇ ਕੁਛ ਨਾ ਕੁਛ ਤੇ ਐਂਡ ਕਰਾਉਨੇ ਆ। ਹੈਗੀ ਨਾ ਗੱਲ?
ਉਹ ਵੀ ਸੱਚੀ ਗੱਲ।
ਤੜਕੇ ਵਾਲੀ ਕੋਈ ਚੀਜ਼ ਬਣਾਉਨੇ ਆ।
ਸੋਨੂੰ ਦੇ ਚਪੇੜਾ ਮਾਰਨੀ ਆ ਅੱਜ।
ਨਾ ਨਾ, ਅੱਗ ਲਾ ਦੇਣੀ ਤੂੰ। ਲੈ ਵੇਖ, ਲੈ ਲੈ ਲੈ, ਪਖੰਡ ਵੇਲਾ ਕਰਦਾ। ਓਏ ਹੋਏ, ਰੱਖ ਕੜਾਈ ਉੱਤੇ ਆ, ਰੱਖ ਓਏ ਕੜਾਈ ਉੱਤੇ ਰੱਖ।
ਲੈ ਮੋਜੀ ਗਈ ਉਸੇ।
ਤੇ ਬੁਝਾਤੀ ਤੂੰ ਕਿ। ਫੜ ਸੋਹਣਿਆ। ਪਹਿਲਾਂ ਡੱਬੇ ਦੀ ਤੀਲ ਬਾਲੀ ਦੀ ਹੁੰਦੀ ਹੈ। ਤੇਰੇ ਵਰਗਾ ਮੂੰਹ ਨੂੰ ਪਵਾ ਲੈਂਦਾ ਹੁੰਦਾ ਸੀ ਲੰਬ। ਵੇਖ ਲਓ ਮਿੱਤਰੋ, ਗਲਤ ਤਰੀਕੇ ਨਾਲ ਬਾਲਣ ਡਿਆ ਸਿਲੰਡਰ। ਮੈਨੂੰ ਜ਼ਿਆਦਾ ਉੱਠ ਕੇ ਮੈਨੂੰ ਹੋਣਾ ਪੈਣਾ, ਉਸਤਾਦ ਹੋਣਾ ਨੂੰ ਹੋਣਾ ਪੈਣਾ, ਭਿੰਡਰ ਹੋਣਾ ਨੂੰ ਗਾੜੀ।
ਉਹ ਪਿੰਡਰ ਦੀ ਗੱਲ ਹੀ ਹਵਾੜਾ ਬੁੱਝ ਗਿਆ ਪਹਿਲਾਂ।
ਹਵਾ ਨਾ ਕਿੱਥੇ ਪੁੱਜ ਗਿਆ। ਮੇਰੇ ਖਿਆਲ ਨਾਲ ਤੂੰ ਕਦੀ ਭੈਣ ਚ ਤੀਲ ਹੀ ਨਹੀਂ ਬਾਲੀ। ਲੈ ਓ ਭਰਾਵਾ, ਇੱਧਰ ਵੜ ਜਾ।
ਅਮਰ ਤੂੰ ਕਰ, ਮੈਂ ਬੋਲਦਾ।
ਉਸਤਾਦ ਹੁਣੀ ਤੇ ਬੋਲਦੇ ਨਹੀਂ ਆ ਵੀ ਮੈਂ ਉਸਤਾਦ ਆ। ਵੇਖ ਲੋ, ਹੋਇਆ ਕਿ ਨਾ ਸਟਾਰਟ ਅਸਲੇ?
ਉਹ ਭਰਾ ਨੂੰ ਘੱਟ ਕਰ, ਘੱਟ ਕਰ ਇਹਨੂੰ।
ਘੱਟ ਕਾਹਤੋਂ ਕਰਨਾ, ਸਟਾਰਟ ਹੋਇਆ ਕੰਮ।
ਅਸਤਰ ਗਿਰੀ ਆ ਕਿ ਹੋਰ ਕੀ ਆ। ਮੌਸਮ ਬੜਾ ਵਧੀਆ ਹੋ ਗਿਆ ਜੀ। ਹੋਏ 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 ਹੋਏ।
ਤੇ ਵੇਖਣਾ ਵੇ, ਮੌਸਮ ਤੇ ਘੈਂਟ ਹੋ ਗਿਆ ਵਾ। ਬਸ ਇਹਨਾਂ ਵੱਲੋਂ ਢਿੱਲਾ ਹੁਣ ਤੁਹਾਡੇ ਵੱਲੋਂ, ਹੋਰ ਕਿਹਦੇ ਵੱਲੋਂ?
ਤੇ ਨਾਲੋਂ ਕਿਉਂ ਮੇਰੀ ਕੀ ਢਿੱਲ ਆ? ਓਏ ਤੇਲ ਪਾਇਆ ਈ
ਤੇਲ ਪਾਉਣੇ, ਰੁਕ ਜਾ ਮਾੜਾ ਜਿਹਾ ਸੜ ਲੈਂਦੇ, ਕੜਾਈ ਸੜ ਲੈਂਦੇ ਇੱਕ ਵਾਰ।
ਉਹ ਗਰਮ ਜ਼ਿਆਦਾ ਹੋ ਗਿਆ ਕੰਮ ਉਧਰ। ਚੰਗੀ ਸਾੜ ਦਿੰਦੇ ਤੂੰ ਕੜਾਈ। ਇਦਾਂ ਬੰਦੇ ਸਾੜਦੇ ਤੈਨੂੰ ਹੈ ਬਹੁਤ ਜਾਂਦਾ ਜੀ।
ਜਾਂ ਉੱਥੇ ਕਰ ਲਈਏ ਗੈਸ
ਲਓ ਗਾਇਸ,
ਰੇਕ ਦੇ ਥੱਲੇ ਨਾ ਰੱਖੀਏ।
ਜ਼ਰੂਰ ਇਹਦੀ ਘਰ ਦੀ ਬਹੁਤ ਜ਼ਿਆਦਾ ਉਹ ਕੀ ਕਹਿੰਦੇ ਯਾਰ ਉਹਨੂੰ, ਮਤਲਬ ਕਿਸਮਤ ਵਾਲੀ ਕਹਿਣਾ ਬੜੀ ਮਤਲਬ ਹੋਊਗੀ ਹੋਊਗੀ।
ਕੀ ਕੀ ਹੋਊਗੀ?
ਇਹ ਇਦਾਂ ਕਿ ਚੰਗੀ ਉਹ ਚੰਗੀ ਤਾਂ ਹੋਣੀ ਆ, ਪਰ ਚਲੋ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਨੂੰ ਬੜਾ ਮਾਣ ਹੋ ਦਿੱਤੇ ਸੋ ਸੁਹਾਗਾ ਨੂੰ ਕੀ ਪਤਾ ਵੇਖਣ ਦਈ ਹੋਵੇ।
ਸੁੱਖ ਹੋਊਗਾ ਸਾਲਿਆ। ਨਹੀਂ ਪਰ ਯਾਰ, ਨਹੀਂ ਨਹੀਂ, ਓਏ ਓਏ, ਯਾਰੀ ਦੋਸਤੀ ਜੀ ਆ ਬਸ, ਯਾਰੀ ਦੋਸਤੀ ਵਾਸਤੇ ਹੀ ਆ ਮਾਮਾ।
ਆਏ ਆਏ ਹੈ। ਅੱਛਾ ਅੱਛਾ।
ਉਦਾਂ ਮੈਂ ਤੈਨੂੰ ਪਤਾ ਘਰ ਕਿੰਨਾ ਕੰਮ ਕਰਦਾ, ਕਰੀਦਾ ਵਾ, ਕਰੀਦਾ ਵਾ, ਕਰ ਲਈਦਾ।
ਘਰ ਤੇ ਡੱਕਾ ਡੱਕਾ ਨੀ ਤੋੜਦਾ। ਕੀ ਕਰੀਦਾ, ਕੀ ਕਰਦਾ ਉਸ? ਇੱਕ ਕੰਮ ਇੱਕੋ ਇਹਦਾ, ਸੌਣਾ, ਨਹਾਉਣਾ, ਧੋਣਾ, ਖਾਣਾ ਤੇ ਖਾਣਾ ਤੇ ਚੱਲ ਰਹਿਣ ਦੇ, ਕੀ ਬੋਲਣਾ।
ਆਹਾ, ਇੱਥੇ ਰੱਖ।
ਚੰਗਾ ਭਰਾ, ਅਸੀਂ ਚੰਗੇ, ਤੁਸੀਂ ਮਾੜੇ।
ਲੈ ਆਂਦਾ ਐ ਚੰਗੇ ਤੁਸੀਂ ਮਾੜੇ ਬਈ।
ਉਹ ਗੱਲ ਆ, ਅਸੀਂ ਚੰਗੇ ਹੀ ਆ ਤੇ ਸਹੀ ਆ।
ਸਹੀ ਤੇ ਬੋਲ ਲਾ, ਸਹੀ ਸਹੀ ਤੇ ਬੋਲ ਲਾ।
ਮੈਂ ਤਾਂ ਸਹੀ ਬੋਲਿਆ ਵਾ, ਤੈਨੂੰ ਯਕੀਨ ਨਹੀਂ ਹੈਗਾ ਵੀ ਅਸੀਂ ਮਾੜੇ, ਤੁਸੀਂ ਮਾੜੇ।
ਗਾਇਸ ਹੁਣ ਗਾਇਸ ਗਾਇਸ we are missing Sonu.
ਹੈਂ
Sonu ਆਉਣ ਤੋਂ ਚਪੇੜਾ ਮਾਰੀ, ਚਪੇੜਾ ਹੀ ਚਪੇੜਾ ਹੀ ਚਪੇੜਾ ਹੀ।
ਸੋਨੂੰ ਸਰੀਕ ਪਾ, ਸਰੀਕ ਪਾ।
ਚੱਲ ਜਾਣਦੇ ਹੁਣ। ਇਹ ਆ ਹੀ ਜਾਂਦਾ ਈ, ਆ ਹੀ।
ਓਏ ਓਏ, ਉਹ ਜਾਂਦੇ ਈ, ਓਏ।
ਉਹ ਭਰਾ ਟਮਾਟਰ ਕਿੱਥੇ ਆ?
ਟਮਾਟਰ ਕਿੱਥੇ ਇਹ ਗਾਲੀ
ਭੁੱਲ ਗਿਆ। ਮਿਰਚ ਇੱਕੋ ਪਾਈ ਆ,
ਆ ਦੋ।
ਘੱਟ ਨਹੀਂ
ਤੂੰ ਜ਼ਿਆਦਾ ਖਾਣਾ ਤੇ ਮੈਂ ਘੱਟ ਖਾਣਾ, ਹੁਣ ਬਰਾਬਰ ਦੀ ਰੱਖੀਏ ਨਾ ਲੈਵਲ, ਇੱਕ ਵਾਲਾ ਕੰਮ ਰੱਖੀਏ।
ਘੁਮਾਲਾ ਉਹਨੂੰ ਮਾੜਾ ਜਿਹਾ ਕਿ ਨਹੀਂ। ਗਾਇਸ ਮਾਸਟਰ ਸ਼ੈਫ, ਜੇ ਕਿਸੇ ਨੂੰ ਲੋੜ ਹੋਵੇ ਰੁਪਿਆ 2 ਰੁਪਏ ਦੇ ਕੇ ਮਹੀਨਾ ਕਹਿ ਕਹਿ ਇੰਨੀ ਵੈਲਿਊ ਘੱਟ।
ਘੱਟ ਕਰ ਗੈਸ ਵਾਲਿਓ, ਇੰਨੀ ਵੈਲਿਊ ਘੱਟ, ਗੈਸ ਘੱਟ ਕਰ ਥੱਲੇ।
ਬੜਾ ਡਰ ਲੱਗਦਾ ਇੱਥੇ।
ਗੰਡੇ ਬੜੇ ਦੋ ਹੀ।
ਬੜੇ ਆ। ਆ ਸ਼ੈਫ ਸਾਹਿਬ ਕੋਈ ਸਵਾਦ ਨਾ ਬਣੀ।
ਸ਼ੈਫ ਸਵਾਦ ਬਣੂਗੀ, ਸਵਾਦ ਕਿਉਂ ਨਾ ਬਣੂਗੀ?
ਹੋਰ ਕੀ ਪਾਉਣਾ ਵਿੱਚ?
ਪੱਤੇ ਪੈਣ ਡੇ ਆਵੇ, ਪਾਉਣਾ ਕੀ ਆ?
ਪੱਤੇ ਕੱਢੋ ਬਾਹਰ, ਪੱਤੇ ਕੱਢੋ ਬਾਹਰ, ਪੱਤੇ ਪੱਤੇ।
ਆਵੇ ਪੱਤੇ ਪਈ ਜਾਂਦੇ ਗਾਈ ਦੇ ਵਿੱਚ।
ਚਲ ਪੱਤੇ ਕਿਹੜਾ ਮਾੜੇ ਆ,
ਆਹੋ ਫਾਈਬਰ ਹੀ ਆ।
ਕਿੱਦਾਂ ਹੀ ਕਹਿਣਾ, ਹੋਰ ਕੀ ਆ।
ਫੜਾ ਪਾਣੀ ਖੜਾ
ਗਾਇਸ ਹੋਈ ਜਾਂਦਾ ਈ।
ਆ ਫੜੀ।
ਓ ਲਾਣ ਨਹੀਂ।
ਓਏ
ਓਏ ਉਹ ਪੈ ਗਿਆ ਪੱਤਾ, ਕੱਢ। ਉਹ ਇੱਕ ਹੋਰ ਆ ਗਿਆ।
ਇੱਕ ਹੋਰ ਪਿਆ ਸਾਡੀ ਭੈਣ ਨੂੰ ਉੱਤੇ ਕੋਈ ਮੱਛਰਦਾਨੀ ਲਾ ਲਈਏ ਆਪਾਂ।
ਮੁਰਸ਼ਿਦਾਨੇ ਲੈ ਕੇ ਆਇਆ ਵਾਂ।
ਗਾਈ ਦਾ ਅੱਜ ਪੱਤਾ ਮੈਗੀ ਚੱਲਣ ਲੱਗੀ, ਪੱਤਾ ਮੈਗੀ। ਉਹ ਯਾਰ ਆ ਓਏ, ਆ ਪਰੇ ਲੈ ਰਹੀਏ ਯਾਰ ਓਏ।
ਓਏ ਪਰੇ ਦੀ ਗੱਲ ਨਹੀਂ ਆ, ਪਤਾ ਹੀ ਕਰ ਕੱਢੀ ਆ।
ਹਾਂ ਕਰੀਏ ਕੋ ਓਏ, ਅੰਦਰ ਲੈ ਜਾਈਏ ਅੰਦਰ।
ਨਹੀਂ ਨਹੀਂ, ਰਹਿਣ ਦੇ, ਅੰਦਰ ਤਾਂ ਸਾਰਾ ਤੂੜੀ ਆ। ਹੋਰ ਭਾਵੇਂ ਤੂੰ ਹੋਈ ਜਾਂਦੇ ਈ। ਚਲੋ ਚਲੋ ਮਸਾਲੇ ਹੋ ਜਾਣ ਹੁਣ।
ਆ ਮਸਾਲੇ ਕੀ ਆ, ਤੇ ਪਹਿਲਾਂ ਹੀ ਮਸਾਲਾ ਪੈ ਗਿਆ ਵਿੱਚ।
ਕਿਹੜਾ ਮਾਲ ਦੇ? ਹਲਦੀ ਨਹੀਂ ਨਾ ਪਾ। ਗਾਈਜ਼ ਇਹ ਚੱਲਿਆ ਜਾਣਾ ਇਹ ਪਹਿਲਾ ਸਮਾਨ। ਛੇਤੀ ਕਰ,
ਓਏ ਆਹ ਪੱਤੇ ਪਈ ਜਾਂਦੇ ਵਿੱਚ ਯਾਰ।
ਪੱਤੇ ਕੱਢੀ ਜਾ ਕੇ ਫਿਰ ਲੋਕਾਂ ਕਹਿਣਾ ਹਾਈਜੀਨ ਵੇਖ ਲਓ ਉਹਨਾਂ ਦੀ, ਹਾਈਜੈਨਿਕ
ਹਾਈਜੀਨਿਕ ਮਾਲ ਪੂਰਾ ਹਾਈਜੀਨਿਕ ਹੈ, ਪਰ ਨੌਨ ਵੈਜ ਨਹੀਂ ਚੀਜ਼ ਪੈਣੀ ਚਾਹੀਦੀ ਬਸ, ਬਾਕੀ ਕੋਈ ਚੱਕਰ ਨਹੀਂ।
ਆ। ਬਾਕੀ ਕੋਈ ਚੱਕਰ ਨੀ, ਸਹੀ ਗੱਲ ਆ। ਹੋ ਹੀ ਜਾਂਦਾ ਜੀ।
ਮਸਾਲਾ ਨਾ ਨਾਲੇ ਸੁੱਟ
ਇੱਕੋ ਮੈਗੀ ਬਣਾਉਣੀ ਆ।
ਇੱਕੋ ਹੀ ਬਣਾ ਲੈਣੇ ਆ। ਯੂਪੀ ਪਾਤੀ ਜੇ ਮੈਗੀ ਵਿੱਚ ਵੇਲਾ ਯੂਪੀ ਦੂਜਾ ਵੀ ਖੋਲ ਲਾ।
ਯੂਪੀ ਨਹੀਂ ਜੀਪੀ, ਦੂਜੀ ਵੱਖਰੀ ਲੈ ਆਵਾ। ਉਹ ਔਖਾ ਔਖਾ ਭਰਾ ਇਹਦਾ।
ਲੈ।
ਸੁਣਾ।
ਸੁਣਾ।
ਹੋ ਗਈ।
ਹੋ ਹੀ ਜਾਂਦੀ ਹੈ। ਉਹ ਮਸਾਲੇ ਕੱਢ ਲਓ, ਮਸਾਲੇ ਗਾਇਸ।
ਇਹ
ਓਏ।
ਓਏ ਹੋਏ ਹੋਏ ਹੋਏ, ਵੀ ਸਹੀ ਮੇਰੀਆਂ ਅੱਖਾਂ 'ਚ ਨਾ ਪਾ ਦੀਂ। ਉਹ ਬਸ ਕਰ ਹੁਣ ਤੂੰ, ਸਿਲਵਰ ਪੇਪਰ ਨਿਚੋੜਨਾ ਇਹਦੇ ਵਾਲਾ। ਬਾਕੀ ਮਿੱਤਰੋ, ਮੀਂਹ ਬੜਾ ਪੈਣ ਡਿਆ ਸੀ ਪਹਿਲਾਂ, ਹੁਣ ਤੇ ਚੱਲ ਫਰਕ ਪੈ ਗਿਆ, ਠੰਡਾ ਹੋ ਗਿਆ ਹਨਾ।
ਮੈਂ ਹੁਣ ਤੇਰੇ ਲਈ ਡੀਕਦੇ ਰਹੀ ਤੈਨੂੰ ਹੁਣ। ਉਹ ਕੰਮ ਹੈ ਜਿਹਦੇ।
ਗੱਲਾਂ ਗਲਤ ਏ ਪਰ ਉਹਦੀਆਂ।
ਗਾਇਸ, ਹੁਣ ਆਹ ਥੋੜਾ ਵੱਡਾ ਲਫਾਫਾ ਪਾਉਣ ਲੱਗੇ ਆਪਾਂ।
ਉਹ ਰੁਕ ਜਾ ਅਜੇ, ਅਜੇ ਨਾ ਪਾ, ਲਾਸਟ ਤੇ।
ਪਾ ਦਈਏ।
ਓਏ ਓਏ ਯਾਰ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਲਾਸਟ ਤੇ।
ਫਿਰ ਮਾੜਾ ਖਿੱਚ ਖਿੱਚ, ਭੁੱਖ ਬਹੁਤ ਲੱਗੀ।
ਹਾਂ, ਐਨੀ ਲੱਗ ਗਈ ਆ।
ਜਾ ਕੋਕ ਲੈ ਕੇ ਆਉਣੀ ਚਾਹ, ਪਰ ਚਲੋ ਚਾਹ ਵੀ ਠੀਕ ਆ।
ਚਾਹ ਠੀਕ ਆ, ਚਾਹ ਲੈ ਕੇ ਆਈ ਮਿੱਤਰੋ ਨਾਲ। ਮੈਗੀ ਜਦੋਂ ਬਣਦੀ ਉਦੋਂ ਪੀਨੇ ਨਾਲ ਚਾਹ। ਲਾਲ ਮਿਰਚਾਂ, ਲਾਲ ਮਿਰਚਾਂ ਵੇਖ ਲਓ, ਲਾਲ ਮਿਰਚਾਂ ਪਾਤੀਆਂ ਇਹਦੇ ਵਿੱਚ ਮਿੱਤਰੋ, ਕੰਮ ਗਲਤ ਕਰਤਾ ਜੇ।
ਵੇਖੀ ਹੁਣ ਸਿੱਧਾ ਹੀ ਚੱਲੂ, ਸਿੱਧਾ ਹੀ, ਸਿੱਧਾ ਹੀ। ਲਾਲ ਹੋ ਗਿਆ ਕੰਮ ਸਾਰਾ ਹੁਣ।
ਬਾਕੀ ਸੱਚੀ ਨਾ ਸਮਝ ਲਿਓ ਲਾਲ ਮਿਰਚਾਂ ਵਾ। ਜੀਪੀ ਲਿਆਂਦੀ ਸੀ ਇੱਕ ਪੈਕਟ, ਉਹ ਪੈਕਟ ਪਿਆ ਜੇ। ਜੀਪੀ ਦਾ ਪੈਕਟ ਲਿਆਂਦਾ ਸੀ, ਬਾਕੀ ਦੋ ਪੈਕਟ ਪਾਏ ਸੀ ਆਪਾਂ ਰੀਜਨਲ ਮੈਗੀ ਦੇ ਤੇ ਇੱਕ ਪੈਕਟ ਪਾਇਆ ਜੀਪੀ ਦਾ। ਵੇਖੋ ਹੁਣ ਕਿੱਦਾਂ ਦਾ ਟੇਸਟ ਆਉਂਦਾ।
ਜੀਪੀ ਵੀ ਓਰੀਜਨਲ ਹੀ ਆ ਜੀਪੀ।
ਜੀਪੀ ਵੀ ਰੀਜਨਲ ਹੀ ਆ।
ਆਹ ਤੂੰ ਉਹਦਾ ਕਹੀ ਜਾਂਦਾ।
ਉਹ ਮੈਂ ਉਹ ਕਹਿਣ ਡਿਆ ਵਾਂ ਵੀ ਮੈਗੀ ਜਿਹੜਾ ਬ੍ਰਾਂਡ ਆ ਉਹ ਮਤਲਬ ਮੇਨ ਆ ਨਾ, ਇਹ ਕਰਕੇ।
ਓਏ ਓਏ, ਜੀਪੀ ਵਾਲਾ ਗੈਸ ਕਰ ਦਿੰਦਾ। ਚੱਲ ਬਾਈ, ਮੈਗੀ ਹੋ ਚੁੱਕੀ ਹੈ ਤਿਆਰ।
ਲਓ ਵੀ ਮਿੱਤਰੋ, ਮੈਗੀ ਹੋ ਗਈ ਜੇ ਤਿਆਰ, ਫਿਰ ਐਂਡ ਐਂਡ ਹੋ ਗਈ ਜੇ। ਬਾਕੀ ਤੁਸੀਂ ਰੰਗ ਚੈੱਕ ਕਰੋ, ਰੰਗ ਤੇ ਤੁਹਾਨੂੰ ਪਤਾ ਲੱਗ ਜਾਣਾ ਕਿੱਦਾਂ ਦਾ ਟੇਸਟ ਹੋਊ ਮੈਗੀ ਦਾ। ਵੇਖੋ ਸਹੀ, ਓਏ ਹੋਏ,
ਓਏ ਹੋਏ ਹੋਏ ਹੋਏ, ਚੱਲ ਬਸ ਕਰ, ਬੰਦ ਕਰ ਹੁਣ। ਜੀ ਕਰਨ ਦਿਆ ਈ, ਜੀ ਕਰਨ ਦਿਆ ਈ।
ਮੈਨੂੰ ਤੇ ਵਧੀਆ ਲੱਗਣ ਡਈ ਏ।
ਉਹ ਜ਼ਿਆਦਾ ਘੁਮਾਤਾ ਈ।
ਓਏ ਓਏ, ਬਣ ਗਈ ਜੇ Maggi. What a view, view ਵੀ ਘੈਂਟ ਹੋ ਗਿਆ ਜੀ।
ਕਿ ਬੱਤੀ ਨੇ ਕੰਮ ਖਰਾਬ ਕਰਤਾ ਯਾਰ।
ਬੱਤੀ ਨੇ ਕੰਮ ਖਰਾਬ ਕੀਤਾ, ਬਾਕੀ ਤੇ ਐਂਡ ਗੱਲਬਾਤ ਸੀ।
ਚਲੋ ਗਾਇਜ਼, ਹੁਣ ਆਪਾਂ ਪਾਉਨੇ ਆ ਪਲੇਟਾਂ 'ਚ ਤੇ ਖਾਈਏ।
ਚੈੱਕ ਕਰੀਏ ਨਾਲ,
ਓਏ ਹੋਏ ਹੋਏ ਹੋਏ,
ਵੇਖਣ ਨੂੰ ਕਿੱਦਾਂ ਦੀ ਲੱਗਣ ਡਈ ਵੇਖ।
ਵੇਖਣ ਨੂੰ ਤੇ ਆ ਬੰਬ ਗੋਲਾ, ਬੰਬ ਗੋਲਾ।
ਨਹੀਂ ਮੈਗੀ ਕੱਲਾ ਪਾ ਕੇ ਬਹਿ ਗਿਆ ਮੈਂ, ਮੈਨੂੰ ਪਾ ਕੇ ਦੇ ਪੁੱਤ, ਪਾ ਦੇ ਹੋਰ ਥੋੜੀ ਪਾ ਦੇ।
ਆ ਹੋਰ ਤੁਸੀਂ ਕਰਨੀ ਆ।
ਆ ਚੱਲ ਬਸ, ਹਾਂ ਪਾ ਲਈ ਮੈਂ। ਓਏ ਹੋਏ ਹੋਏ, ਚਾਹ ਇੱਥੇ ਰੱਖ ਦਈਏ। ਚਾਹ ਤੇ ਬਾਅਦ ਪੀਣੀ ਕਿ ਨਾਲੇ ਪੀਣੀ ਓ?
ਅਰੇਗਾ ਨਾਲ ਹੀ। ਇੱਕ ਨੰਬਰ।
ਆ ਫੜੀ, ਆ ਫੜ ਤੂੰ। ਇੱਕ ਨੰਬਰ ਆ, ਐਂਡ ਆ।
ਪੱਤਾ ਖਾ ਲਿਆ ਮੈਂ।
ਬਣਾਈ ਕਿੰਨੇ ਫਿਰ? ਬਣਾਈ ਕਿੰਨੇ ਮੈਗੀ?
ਬਣਾਈ ਅਸਤਰ ਨੇ।
ਅੱਛਾ, ਵੇਖ ਲਾ।
ਛੇਤੀ ਕਾ ਛੇਤੀ।
ਚਾਹ ਦਾ ਸਵਾਦ ਹੀ ਵੇਹਨੇ ਆ। ਚਾਹ ਵੀ ਬਣਾ ਕੇ ਲਿਆਂਦੀ, ਇੱਕ ਨਾ ਟੈਸਟ ਨਹੀਂ ਕੀਤੀ, ਨਾ ਮਿੱਠਾ ਚੈੱਕ ਹੀ ਕੀਤਾ ਵੀ ਕਿੱਦਾਂ ਦਾ ਵਾ।
ਕੋਈ ਨਾ, ਵਧੀਆ ਹੋਣਾ ਵਾ।
ਕਹਿ ਤੂੰ ਹੀ ਚਾਹ ਬਣਾਈ ਐ ਵੇ ਸਰ ਜੀ। ਇੱਧਰ ਲਿਆ ਓਏ, ਇੱਧਰ ਕਰ ਚਾਹ।
ਨਜ਼ਾਰਾ ਵੱਜ ਗਿਆ ਜੀ ਤੇ ਇਹਦੇ ਸਟਿੱਕਾਂ ਨੇ ਮੁੱਕਣ ਦੀਆਂ। ਲੈ ਅਸਤਰ।
ਰੁਕ ਜਾ, ਰੁਕ ਜਾ, ਸਿੰਪਲ ਜਿਹਾ ਬਣਾਉਣੀ ਯਾਰ।
ਸਿੰਪਲ ਜਿਹੀ ਬਣਾਉਣੀ ਆ, ਬਣਾ ਲਾ ਭਰਾ।
ਓਏ ਹੋਏ,
ਉਤੋਂ ਮੌਸਮ ਹੁਣ ਹੋ ਗਿਆ ਜੇ ਵਧੀਆ ਤੇ ਹਵਾ ਲੈ ਪਈ ਜੇ ਵਗਣ। ਤੋ ਵੀ ਸਨੈਪ ਲਾ ਖਾ ਲਈ ਹੁਣ।
ਮੌਸਮ ਦੀ ਤੇ ਐਂਡ ਗੱਲਬਾਤ ਹੋ ਗਈ ਇਹਦੇ।
ਇੱਧਰ ਭੁੱਖੀ ਭੁੱਖੀ ਹੋਈ ਲੱਗੀ ਪਈ ਆ। ਓਏ ਹੋਏ ਹੋਏ, ਵੇਖੋ ਗਾਇਸ, ਚੈੱਕ ਕਰੋ।
ਇਹ ਕੱਲਾ ਭਿੰਡਰ ਹੈ, ਸਿੰਪਲ ਭਿੰਡਰ, ਸਿੰਪਲ ਭਿੰਡਰ, ਰੀਅਲ ਲਾਈਫ ਭਿੰਡਰ।
ਯਾ ਆਲਾ।
ਅੱਛਾ, ਰੀਅਲ ਲਾਈਫ ਭਿੰਡਰ ਕਰਨੇ ਆ।
ਤੇਰਾ ਹੀ ਆ ਭਰਾ ਜਾਣ ਤੇਰੇ ਵੀ ਤਾਂ ਆਪੇ ਥੋੜਾ ਬਣਾਉਂਦੇ ਮੈਂ।
ਬਹੁਤ ਸਵਾਦ ਹੀ ਹਨਾ, ਸਵਾਦ ਬਣੀ ਜੇ ਮੋਟਰ ਤੇ ਮੈਗੀ। ਓਏ ਹੋਏ, ਐਂਡ ਕਰਾਤੀ ਜੇ। ਬਹੁਤ ਹੀ ਸਵਾਦ ਬਣੀ ਮੈਗੀ ਹਨਾ।
ਚਾਹ ਜਿਆਦੀ ਗਰਮੀ ਆ।
ਚਾਹ ਸਵਾਦ ਹੀ, ਪਰ ਚਾਹ ਵੀ ਦੋਵੇਂ ਚੀਜ਼ਾਂ ਐਂਡ ਨਾ। ਬਾਕੀ ਮਿੱਤਰੋ ਵੇਖ ਲਓ ਹੁਣ ਮੌਸਮ ਵੀ ਐ ਘੈਂਟ ਹੋ ਗਿਆ ਜੇ ਇਸ ਵਕਤ, ਐਂਡ ਐਂਡ ਹੋ ਗਈ ਜੇ।
ਖਾਣ ਨੂੰ ਵਾਜਾ ਨਾ ਮਾਰ, ਖਾ ਜਾਣਾ ਸਾਰਾ ਕੁਝ ਨੇ।
ਨਹੀਂ ਭਰਾਵਾ, ਨਹੀਂ ਕੋ ਖਾਂਦਾ,
ਬਣਾ ਲਈਏ ਮੈਂ ਥੋੜੀ ਹੋਰ।
ਰਹਿਣ ਦੇ ਹੁਣ।
ਸੋਹਣੀ।
ਮੈਂ ਕੋਈ ਖਾਣਾ ਹੋਵੇ ਤੇ ਵੇਖ ਲਓ ਭਾਂਡੇ ਵੀ ਧੋਣੇ ਪੈਂਦੇ ਜੇ।
ਓ ਤੋੜਨ ਨਹੀਂ, ਮੰਮੀ ਨੇ ਘਰ ਨਹੀਂ ਵਾੜਨਾ ਹੀ, ਮੰਮੀ ਨੇ ਘਰ ਨਹੀਂ ਵਾੜਨਾ ਹੀ।
ਚੰਗਾ ਭਰਾ, ਵਿੱਚ ਧੋਦਾ ਇਹਨੂੰ ਵੀ
ਲੈ ਸਹੀ ਗੱਲ ਆ। ਹੈ ਧੋ ਦੇ ਕੇ ਫਿਰ ਕੀ ਆ?
ਤੇ ਬੱਚੇ ਦੇ ਵਿੱਚ ਹੀ
ਆਹੋ ਤੇ ਬਾਈ ਸਾਰਾ ਹੋ ਹੀ ਜਾਣਾ ਵਾ।
ਆ ਕਲੀਨ ਤੇ ਹੋਈ ਜਾਣਾ, ਛੱਡੇ ਯਾਰ ਮੋਟਰ ਆਈ।
ਆ ਬਾਕੀ ਨਜ਼ਾਰੇ ਆ ਚੁੱਕੇ ਆ ਤੇ ਚੱਲੇ ਹੁਣ ਘਰ ਨੂੰ। ਚਾਹ ਪੀ ਲਈ ਓ? ਅੱਛਾ ਪੀ ਲਈ ਆ।
ਪੱਠੇ ਨਹੀਂ ਵੱਢਣੇ
ਆਹ ਹਜੇ ਪੱਠੇ ਵੱਢਦੇ ਉਸਤਾਦ ਨੂੰ ਅਸੀਂ ਕਹਿਤਾ ਵਾ, ਅੱਡਾ ਉਸਤਾਦ ਲਾਗੇ ਸਾਹਮਣੇ, ਉਹਨੂੰ ਕਿਹਾ ਟਰੈਕਟਰ ਲੈ ਕੇ ਆਇਆ ਤੇ ਪੱਠੇ ਵੱਢਦੇ ਆ। ਪੱਠੇ ਵੱਢ ਕੇ ਫਿਰ ਚਲੇ ਜਾਈਏ।
ਤੇ ਵੱਢ ਕੇ ਚੱਲ ਜੀਂਗੇ।
ਟਰੈਕਟਰ ਨੂੰ ਫੜਾ ਆਪੇ ਲੈ ਆਊਗਾ ਹਨਾ, ਆਪਾਂ ਗੱਡੀ ਚੱਲ ਜਾਂਗੇ।
ਹਾਂ ਆ
ਮੁੰਡਾ ਟ੍ਰੇਨ ਕਰਤਾ ਸੀ, ਤੁਹਾਨੂੰ ਵਿਖਾਉਂਦੇ ਆ ਜੀ ਮੁੰਡਾ। ਮੁੰਡਾ ਟ੍ਰੇਨ ਪੂਰਾ। ਚੱਲ ਬੱਸ ਕਰ ਤੂੰ, ਜਾ ਧੋਈ ਜਾਨਾ ਘਰ ਜਾ ਕੇ ਮੰਮੀ ਨੇ ਧੋਣਾ ਹੀ ਆ।
ਇਹ ਤੇ ਗੱਲ ਤੇਰੀ ਹੈਗੀ ਮਿੱਤਰਾ।
ਜੋ ਮਰਜ਼ੀ ਗੱਲ ਆਏ ਮੈਂ ਧੋਲਾ ਮੰਮੀ ਨੇ ਆਪ, ਜਦੋਂ ਮੰਮੀ ਸੰਤੁਸ਼ਟੀ ਨਹੀਂ ਹੋਈ ਉਦੋਂ ਤੱਕ ਬਸ ਘਰ ਚੋਂ ਕੰਮ ਨਹੀਂ ਹੋਣਾ ਜਦੋਂ ਤੱਕ ਮੰਮੀ ਦੀ ਸੰਤੁਸ਼ਟੀ ਨਹੀਂ ਹੋਈ।
ਆਹੋ
ਸਹੀ ਗੱਲ ਆ।
ਆਹੋ, ਇਦਾਂ ਹੀ ਹੁੰਦਾ ਵਾ। ਕੱਪ ਕਿੱਥੇ ਤੇਰੇ ਕੱਪ?
ਖਾਸ ਕਰ ਭਾਂਡਿਆਂ ਦੇ ਮਾਮਲੇ 'ਚ।
ਆਹੋ।
ਸਫਾਈ ਸਫੂਈ ਚਲੋ ਫੇਰ ਵੀ ਚੱਲ ਜਾਂਦੀ ਹੈ, ਭਾਂਡੇ ਨਹੀਂ ਚੱਲਦੇ।
ਆਹੋ, ਭਾਂਡੇ ਤੇ ਐ ਬਣਾ ਤਰਾ ਕੇ ਧੋ ਧੋ ਕੇ ਰੱਖਣੇ ਹੁੰਦੇ ਘਰ ਦੇ।
ਪੂਰਾ ਹੈ ਵੇ, ਪੂਰਾ ਹੈ, ਪੂਰਾ ਰੱਖੇ ਹੁੰਦੇ ਆ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਰੱਖੇ ਹੁੰਦੇ ਸਾਰੇ ਬੰਨੇ।
ਉਹ ਵਧੀਆ ਚੀਜ਼ ਆ,
ਰਸੋਈ ਭਾਵੇਂ ਸਾਰਾ ਘਰ ਖਿਲ ਰਿਹਾ ਹੋਵੇ, ਰਸੋਈ ਨਹੀਂ ਖਿਲਰੀ ਹੁੰਦੀ।
ਸਹੀ ਗੱਲ।
ਪੁੱਠੇ ਪੁੱਠੇ ਕੰਮ।
ਚਲੋ ਚਲੋ, ਇੱਧਰ ਨਾ ਕਰਕੇ।
ਨਹੀਂ ਨਹੀਂ ਨਹੀਂ।
ਤੂੰ ਆ।
ਬਾਬਾ ਅੱਜ ਰੇਸਾਂ ਹੀ ਪਈ ਜਾਂਦੀਆਂ ਆਪਾਂ।
ਆਹੋ, ਓਏ ਲਿਆ ਮੈਂ ਘੁਮਾਉਣਾ ਭਰਾ।
ਬਸ ਕਰੀਏ ਲੈ ਤੇ ਫਿਰ ਮੈਂ ਮਾੜਾ ਪਰੇ ਆ, ਪਰੇ ਆ।
ਉਹ ਤੇਰੇ ਨੀ ਵੱਜਦੀ ਗੱਲ। ਓਏ ਇੱਕ ਮਿੰਟ। ਓਏ ਸਾਲਿਆ। ਆ
ਹੁਣ ਠੀਕ ਆ।
ਇੱਕ ਬੰਦਾ ਪੁੱਛੇ ਆ ਉੱਤੇ ਬੈਠਾ ਬਦਲ ਲਾ ਰਿਹਾ ਦੋ ਤਿੰਨ, ਤੇਰੇ ਕੰਮ ਨਹੀਂ ਤੈਨੂੰ ਇਹ?
ਲੈ ਕੰਮ ਕਿੱਥੇ ਭਰਾ, ਕਰਮਾਂ 'ਚ ਕੰਮ ਲਿਖਿਆ ਨਹੀਂ ਕਰਨਾ ਤੇ ਐਸ਼ ਹੀ ਲਿਖੀ ਏ।
ਕਿਉਂ ਕੰਮ ਕਿੱਥੇ ਆ? ਕਰਮਾ ਕੀ ਲਿਖਿਆ ਫਿਰ?
ਓਏ TRACTOR ਐਂ ਦੀ ਕੱਢਦੀ ਸਿੱਧੇ ਸਿੱਧੇ ਪਿੰਡ ਨੂੰ
ਫੇਰ ਆ ਲੋਕਾਂ ਦੇ ਦਾਤਰ ਲੈ ਕੇ ਮਗਰ ਤੁਰ ਪੈਣਾ ਸੀ।
ਗੁਰੂਆ, ਸਿੱਧਾ ਰਾਹ, ਨਾ ਕੋਈ ਦਿੱਕਤ ਨਾ ਹੋਰ ਜਾਣ ਆਉਣ ਦੀ, ਨਾਲੇ ਤੇਲ ਘੱਟ ਖਾਊਗਾ। ਹੈਂ ਓਏ, ਕਹਿ ਅਗਲਿਆਂ ਖੰਡੇ ਲੈ ਕੇ ਆਉਣੇ ਦਾਤਰ ਦੋਵਾਂ ਪਾਸੇ ਤਿੱਖੇ।
ਜਿਹੜਾ ਮੁਆਵਜ਼ਾ ਦੇਣਾ ਬਾਈ ਉਹ ਕਿੱਥੇ ਦੇਣਾ ਸੀ?
ਕਿੱਦਾਂ?
ਜਿਹੜਾ ਮੁਆਵਜ਼ਾ ਦੇਣਾ ਬਾਈ ਉਹ ਕਿੱਥੇ ਦੇਣਾ ਸੀ?
ਇਹ ਤੇ ਗੱਲ ਤੇਰੀ ਹੈਗੀ ਆ। ਫਸ ਗਿਆ ਤੇ ਮਿੱਤਰੋ TRACTOR. ਓਏ ਤੈਨੂੰ ਕਿਹਾ ਵੀ ਸੀ ਆਉਂਦੀ ਪਰਲੇ ਪਾਸਿਓਂ ਦੀ ਕੱਢ ਲਾ।
ਉਧਰ ਲਾ ਟਾਇਰ ਨਾ ਲਾ ਸਾਲਾ, ਟਾਇਰ ਨਹੀਂ ਹੋਣੀ।
ਉਹ ਨਹੀਂ ਚੜਨਾ ਇਦਾਂ ਯਾਰ, ਹਾਈ ਪਾ।
ਹਾਏ ਨਾ ਨਿਕਲਣਾ ਏ। ਮਗਰ ਹੱਲਾ ਚੜ ਜਾਂਦੀਆਂ ਵਾ। ਵੈਸੇ ਕੋਈ ਗ੍ਰਿਪ ਨਹੀਂ ਆਪੇ ਨਿਕਲ ਆਉਣਾ ਵਾ। ਗ੍ਰਿਪ ਨਹੀਂ ਹੈਗੀ, ਥਾਂ ਗਿੱਲਾ ਵਾ।
ਆਹੋ ਇਹਦੇ ਚੱਕਰ ਹੈਗਾ। ਓਏ ਇੱਟ ਤੇ ਤੇਰੀ ਨਾਲ ਨਹੀਂ ਲੱਗਣ ਡਈ।
ਉਹ ਕਹੀ ਲਿਆ ਅੰਦਰੋਂ। ਆਇਆ ਨਹੀਂ ਜਾਂਦਾ। ਮੈਂ ਇੱਥੇ ਜੋ ਕੱਢ ਜੋ ਆ ਕੱਢੀ ਇੱਕ ਵਾਰੀ ਆਹ ਵਾਲੀ ਕੱਢ ਦੇ। ਪੱਥਰ ਰਹਿਣ ਦੇ ਤੇ ਕੋਈ ਪਰੇ ਬਾਬਾ।
ਚੱਲ ਵੀ ਉਹ ਗਿਆ ਆਂਦਾ ਈ, ਉਹ ਗਏ
ਹਾਂ
ਮਹਾ ਨਿਕਲਿਆ ਜੇ ਮਿੱਤਰੋ TRACTOR. ਜ਼ੋਰ ਲਵਾਤਾ ਕਰੂਗਾ ਇੱਕ ਵਾਰ। ਤੈਨੂੰ ਕਿੰਨੀ ਵਾਰ ਕਿਹਾ ਉਧਰੋਂ ਦੀ ਕੱਢ ਲਈਏ। ਲਿਓ ਓਏ ਸੋਹਣਿਆ ਭੋਲੂ,
ਚੱਲ ਬਸ
ਆਏ ਹਾਏ ਆਏ ਹਾਏ, ਵੇ ਸਹੀ ਅੱਜ ਲਿਓ।
ਇੱਧਰ ਲਿਓ।
ਲਓ ਮਿੱਤਰੋ ਲਿਓ ਨੂੰ ਘੁਮਾਉਣ ਆ ਗਏ ਜੇ ਬਾਹਰ। ਲਿਓ ਕਹਿੰਦਾ ਅੱਜ ਸੈਰ ਸਪਾਟੇ ਕਰਨੇ ਬਾਹਰ ਦੇ, ਨਜ਼ਾਰੇ ਲੈਣੇ, ਪਰ ਦੰਦੀਆਂ ਬੜੀਆਂ ਵੱਢਦਾ। ਮੈਂ ਤਿੱਖੀਆਂ ਬੜੀਆਂ ਦੰਦੀਆਂ ਨਾ ਇਹਦੀਆਂ।
ਉਹਨੇ ਅੱਡੇ ਤੇ ਹਾਂ ਵਧੀਆ ਤਿੱਖੀਆਂ ਹੀ ਆ।
ਤੇਰੇ ਵੱਢੀ ਸੀ ਨਾ ਗੁਰੂਆ, ਮੇਰੇ ਵੀ ਹੁਣੇ ਜੇ ਵੱਢੀ ਇਹਨੇ, ਫੇਰ ਵੱਢੀ ਮੇਰੇ।
ਹਾਂ
ਦੰਦੀ ਵੜਦਾ।
ਗਾਇਜ਼ ਬਹੁਤ ਤਿੱਖੀਆਂ ਦੰਦੀਆਂ ਇਹਦੀਆਂ।
ਇਹਦਾ ਵੀ ਇਲਾਜ ਕਰਦੇ ਵੀ ਫਿਰ।
ਆਹੋ ਇਲਾਜ ਕਰਨਾ ਹੀ ਪੈਣਾ ਇਹਦਾ।
ਨੌ ਵੀ ਵਢਾਉਣੇ ਪੈਣੇ।
ਇਹਦੇ ਮੂੰਹ ਬੰਦ
ਹੈਂ ਨੌ ਵੀ ਵਢਵਾਈ ਜਾਣਾ ਇਹਦੇ, ਪਰ ਇਹਦੇ ਗੱਟੂ ਜਿਹੇ ਜਿਹੜੇ ਪੈ ਰਹੇ ਨੇ ਮੈਨੂੰ ਬੜੇ ਸੋਹਣੇ ਲੱਗਦੇ।
ਕੁੰਡੀ ਨੂੰ।
ਬਾਕੀ ਸੋ ਮਿੱਤਰੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਵਾ। ਸੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ। ਸੋ ਭਰਾ ਮੇਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ, ਫੜੀ ਕੁੱਤਾ, ਆ ਕੁੱਤਾ ਫੜ, ਚੱਲ ਕਰਦੇ ਬਾਏ ਬਾਏ ਮਿੱਤਰੋ।
ਬਾਏ ਬਾਏ। ਉਹ ਬਾਏ ਬਾਏ ਮੈਂ ਕਰ ਦਿੰਦਾ ਨਾ।